ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਬਹੁਤ ਬਹੁਤ ਤਰੱਕੀਆਂ ਦੇਣ ਤੇ ਆਪ ਤੁਸੀਂ ਆਪਣੀ ਫੈਮਿਲੀ ਵਿੱਚ ਬਹੁਤ ਜ਼ਿਆਦਾ ਖੁਸ਼ ਰਹੋ, ਕਿਉਂਕਿ ਫੈਮਿਲੀ ਕੀ ਚੀਜ਼ ਹੁੰਦੀ ਹੈ ਇਹ ਮੈਥੋਂ ਵੱਧ ਕੇ ਕੋਈ ਨਹੀਂ ਜਾਣ ਸਕਦਾ। ਸੋ ਮੈਂ ਤਾਂ ਦੁਆ ਕਰੂੰਗੀ ਵੀ ਵਾਹਿਗੁਰੂ ਸਭ ਦੀਆਂ ਫੈਮਲੀਆਂ ਚੜ੍ਹਦੀ ਕਲਾ 'ਚ ਖੁਸ਼ ਤੰਦਰੁਸਤ ਰਹਿਣ। ਸੋ ਮੇਰੇ ਦਿਲ 'ਚ ਨਾ ਇੱਕ ਗੱਲ, ਮਤਲਬ ਜਿਵੇਂ ਕਹਿੰਦੇ ਨਾ, ਖਟਕ ਰਹੀ ਸੀ, ਖਟਕ ਰਹੀ ਸੀ। ਮੈਂ ਸੋਚਿਆ ਵੀ ਮੈਂ ਆਪਦੀ YouTube family ਨਾਲ ਜ਼ਰੂਰ ਸ਼ੇਅਰ ਕਰੂੰਗੀ। ਪਲੀਜ਼ ਜਿਹਨੂੰ ਜੋ ਵੀ ਚੰਗਾ ਜਾਂ ਮਾੜਾ ਕੁਛ ਲੱਗਦਾ ਹੁੰਦਾ, ਮੇਰੀ ਵੀਡੀਓ ਤੇ ਵੀਡੀਓ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਮੈਨੂੰ ਗੁੱਸਾ ਨਹੀਂ ਆਉਂਦਾ, ਜਿਵੇਂ ਲੋਕ ਗੁੱਸਾ ਕਰਦੇ ਆ ਹਨਾ ਵੀ ਸਾਨੂੰ ਤੁਸੀਂ ਅਕਲ ਦਿੰਦੇ ਹੋ, ਮੱਤ ਦਿੰਦੇ ਹੋ। ਨਹੀਂ, ਕਈ ਗਲਤੀਆਂ ਆਪਣੇ 'ਚ ਹੁੰਦੀਆਂ, ਆਪਾਂ ਨੂੰ ਨਹੀਂ ਪਤਾ ਲੱਗਦਾ, ਪਰ ਸਾਹਮਣੇ ਵਾਲੇ ਨੂੰ ਪਤਾ ਲੱਗ ਜਾਂਦਾ ਹਨਾ ਵੀ ਆਪਾਂ ਕੀ ਗਲਤ ਕਰ ਰਹੇ ਹਾਂ। ਸੋ ਮੈਂ ਇੱਦਾਂ ਕੋਈ ਮਾਈਂਡ ਨਹੀਂ ਕਰਦੀ, ਮੈਂ ਮਾਈਂਡ ਉਹ ਕਰਦੀ ਜਿਹੜਾ ਬੰਦਾ ਕੋਈ ਗਲਤ ਵਰਡ ਬੋਲਦਾ ਹਨਾ, ਜੋ ਕਿ ਬੰਦਾ ਕਹੇ ਵੀ ਤੁਹਾਡੀ ਵੀਡੀਓ 'ਚ ਕਮੀ ਹੈ ਜੀ, ਤੁਸੀਂ ਆਹ ਗਲਤ ਬੋਲਿਆ, ਇੱਥੇ ਐਂ ਕਰਨਾ, ਤਾਂ ਮੈਨੂੰ ਵਧੀਆ ਲੱਗਦਾ ਵੀ ਯਾਰ ਸੋਹਣੀ ਗੱਲ ਆ ਵੀ ਆਪਾਂ ਨੂੰ ਕਿਸੇ ਨੇ ਟੋਕਿਆ ਹਨਾ, ਵੀ ਆਪਾਂ ਨੂੰ ਜ਼ਰੂਰੀ ਵੀ ਹੈ। ਸੋ ਅੱਜ ਮੈਂ ਮਤਲਬ ਆਪ ਹੀ ਸੋਚੀ ਜਾਂਦੀ ਸੀ, ਮੈਂ ਦੁਪਹਿਰੇ ਨਾ ਕੱਪੜੇ, ਅੱਜ ਮੈਂ ਆਪਦੀ ਜਿਹੜੀ ਕੱਪੜੇ ਵਾਲੀ ਦੁਕਾਨ ਆ, ਮੇਰੀ ਘਰੀ ਦੁਕਾਨ ਆ ਜੀ, ਡਰਾਇੰਗ ਰੂਮ ਦੇ ਵਿੱਚ ਮੈਂ ਕੱਪੜਾ ਪਾਇਆ, ਬਸ ਉਹ ਡਰਾਇੰਗ ਰੂਮ 'ਚ ਧਰ ਲਿਆ ਕੱਪੜਾ। ਮੈਂ ਉੱਥੇ ਅੱਜ ਨਾ ਸਫਾਈਆਂ, ਮੇਰਾ ਦਿਮਾਗ ਆ ਜਿਹੜਾ ਇੱਧਰ ਉੱਧਰ ਚੱਲਦਾ ਹੀ ਰਹਿੰਦਾ, ਅਤੇ ਮੈਂ ਉਹ ਕੱਪੜੇ ਦੀਆਂ ਸਫਾਈਆਂ ਕਰੀ ਜਾਂਦੀ ਸੀ ਵੀ ਜਿਵੇਂ ਆਪਣੇ ਕਈ ਵਾਰੀ ਗਰਦ ਗੁਰਦ ਪੈ ਜਾਂਦੀ ਹੈ, ਕੋਈ ਜਿਹੜਾ ਕੱਪੜਾ ਕਾਫੀ ਟਾਈਮ ਦਾ ਪਿਆ ਹੋਵੇ, ਕੋਈ ਟਾਵਲ ਟੂਵਲ ਜਿਹੇ ਪਏ ਸੀ ਉਹਨਾਂ 'ਤੇ ਕਾਫੀ ਗਰਦ ਪਈ ਪਈ ਸੀ, ਅਤੇ ਮੈਂ ਵੀ ਭਾਈ ਉਹ ਅੱਜ ਸਫਾਈ ਕਰਦੀ ਨੇ ਆਪਦਾ ਥੋੜ੍ਹਾ ਜਿਹਾ ਦਿਮਾਗ ਲੜਾਇਆ ਹੈ ਨਾ। ਅੱਜ ਮੈਂ ਸੋਚ ਕੇ ਇਹੀ ਵੀਡੀਓ ਬਣਾਈ ਆ ਵੀ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਵੀਰ ਆ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ, ਮੇਰੀ ਅਪੀਲ ਹੈ ਸਾਰੇ ਸਿੱਖਾਂ ਨੂੰ, ਸਿੱਖ ਜੋ ਵੀ ਸਿੱਖ ਫੈਮਲੀਆਂ ਹੈ ਜੋ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਪਲੀਜ਼ ਦੂਜੇ ਧਰਮ ਵਾਲੇ ਕੋਈ ਮਾਈਂਡ ਨਾ ਕਰਿਓ। ਮੇਰਾ ਕੋਈ ਮਤਲਬ ਨਹੀਂ ਹੈਗਾ ਗਾ ਇਹਨਾਂ ਚੀਜ਼ਾਂ ਦੇ ਵਿੱਚ ਵੀ, ਮੈਂ ਤਾਂ ਖੁਸ਼ ਹੀ ਨਹੀਂ ਜਿਹੜੇ ਕੋਈ ਕਿਸੇ ਨੂੰ ਚੀਜ਼ ਨੂੰ ਲੈ ਕੇ ਲੜਦੇ ਆ ਵੀਰੇ। ਮੇਰਾ ਮਤਲਬ ਜਿਵੇਂ ਅਸੀਂ ਸਿੱਖ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਹਨਾ, ਮੈਂ ਤਾਂ ਇਹ ਗੱਲ ਕਰ ਰਹੀ ਹਾਂ। ਅਤੇ ਬਾਕੀ ਸਭ ਨੂੰ ਆਪੋ ਆਪਣੇ ਧਰਮ ਪਿਆਰੇ ਹੁੰਦੇ ਆ, ਆਪਦੇ ਧਰਮ ਲਈ ਕੋਈ ਬੰਦਾ ਕੁਛ ਵੀ ਬੋਲ ਸਕਦਾ, ਉਹਨਾਂ ਨੂੰ ਹੱਕ ਹੁੰਦਾ ਆਪਦੇ ਧਰਮ ਲਈ ਹੈ ਨਾ। ਵੀ ਕੋਈ ਭਾਈ ਕੋਈ ਵੀ ਧਰਮ ਦਾ ਮਾਲਕ ਹੈ, ਆਪੋ ਆਪਣੇ ਧਰਮ ਬਚਾਉਣੇ ਬੰਦੇ ਲਈ ਜ਼ਰੂਰੀ ਹੁੰਦੇ ਆ, ਚਾਹੇ ਉਹਦਾ ਧਰਮ ਜੋ ਮਰਜ਼ੀ ਹੈ, ਪਰ ਆਪਣੇ ਧਰਮ ਨੂੰ ਬਚਾਉਣਾ, ਉਹਨੂੰ ਕਾਇਮ ਰੱਖਣਾ, ਜਿੰਦਾ ਰੱਖਣਾ ਆਪਣਾ ਹੀ ਫਰਜ਼ ਬਣਦਾ। ਸੋ ਵੀਰੇ ਮੈਂ ਸਭ ਨੂੰ ਜਿੰਨੇ ਵੀ ਮੇਰੇ ਨਾਲ ਮੇਰੇ ਨਾਲ ਇਸ ਟਾਈਮ ਮੈਨੂੰ ਲੱਗਦਾ ਨੌ ਹਜ਼ਾਰ ਵਾਂਗੂ ਸਬਸਕ੍ਰਾਈਬਰ ਆ ਮੇਰਾ ਇਸ ਚੈਨਲ 'ਤੇ, Golden punjab 'ਤੇ, ਅਤੇ ਮੈਂ ਨੌ ਦੇ ਨੌ ਹਜ਼ਾਰ ਨੂੰ ਅਪੀਲ ਕਰਦੀ ਹਾਂ ਹੈ ਨਾ, ਵੀ ਬੇਨਤੀ ਹੈ ਮੇਰੀ ਸਾਰਿਆਂ ਅੱਗੇ ਵੀ ਪਲੀਜ਼ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਇਹਨਾਂ ਨੂੰ ਇਹਨੂੰ ਕਾਇਮ ਰੱਖੋ ਹੈ ਨਾ। ਆਪਾਂ ਸਿੱਖ ਹਾਂ ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਨਾਲ ਆਪਣਾ ਜੁੜਨਾ ਜ਼ਰੂਰੀ ਆ ਹੈ ਨਾ।
ਜਿਹੜੀਆਂ ਭੈਣਾਂ ਵੀਰ ਅਨਪੜ੍ਹ ਨੇ ਹੈ ਨਾ, ਉਹ ਪਲੀਜ਼ ਤੁਸੀਂ ਸਵੇਰੇ ਨਹਾ ਧੋ ਕੇ ਵਾਹਿਗੁਰੂ ਦਾ ਜਾਪ ਕਰਿਆ ਕਰੋ, ਭਾਵੇਂ ਪੰਜ ਮਿੰਟ ਕਰ ਲਿਆ ਕਰੋ। ਮੈਂ ਮੈਨੂੰ ਪਤਾ ਵੀਰੇ ਸਾਰਿਆਂ ਦੇ ਕੰਮ ਧੰਦਾ ਦਾ ਟਾਈਮ ਹੁੰਦਾ, ਇੰਨੀ ਲੋਕਾਂ 'ਤੇ ਤੰਗੀ ਆ, ਗਰੀਬੀ ਆ, ਵੀ ਬਿਨਾਂ ਕੰਮ ਕਰੇ ਤੋਂ ਆਪਣਾ ਗੁਜ਼ਾਰਾ ਹੁੰਦਾ ਨਹੀਂ ਹੈ ਨਾ। ਤਾਂ ਮੇਰੀ ਰਿਕੁਐਸਟ ਹੈ ਵੀ ਜਦੋਂ ਵੀ ਤੁਸੀਂ ਨਹਾ ਲੈਂਦੇ ਹੋ, ਮੈਂ ਕਿਸੇ ਨੂੰ ਵੀ ਇਹ ਕੋਈ ਨਹੀਂ ਕਹਿੰਦੀ ਵੀ ਤੁਸੀਂ ਚਾਰ ਵਜੇ ਉੱਠੋ, ਪੰਜ ਵਜੇ ਉੱਠੋ। ਵੀਰੇ ਤੁਹਾਡੇ ਸਭ ਦੇ ਅੱਡੋ ਅੱਡੀ ਸਰੀਰ ਆ ਹੈ ਨਾ, ਕੋਈ ਸਰੀਰ ਦਾ ਆ ਰਹੀ ਹੈ, ਕੋਈ ਮੇਰੇ ਵਰਗਾ ਆ ਰਹੀ ਹੈ ਵਿਚਾਰਾ ਹੈ ਨਾ। ਪਰ ਮੈਂ ਤਾਂ ਇੱਕੋ ਕਹੂੰਗੀ, ਨਾਮ ਜ਼ਰੂਰ ਜਪੋ ਜਦੋਂ ਹੀ ਨਹਾ ਲੈਂਦੇ ਹੋ ਹੈ ਨਾ। ਅਤੇ ਨਹਾ ਕੇ ਤੁਸੀਂ ਜਿਹੜੇ ਬੰਦੇ ਭੈਣ ਭਰਾ ਅਨਪੜ੍ਹ ਆ, ਉਹ ਵਾਹਿਗੁਰੂ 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 ਪੰਜ ਮਿੰਟ ਬਹਿ ਕੇ ਜਪ ਲਿਆ ਕਰੋ। ਸਹੀ ਪੰਜ ਮਿੰਟ ਤਾਂ ਕੋਈ ਕੱਢਣੇ ਤੁਹਾਡੇ ਲਈ ਬਾਹਲੇ ਨਹੀਂ। ਮੇਰੀ ਰਿਕੁਐਸਟ ਹੈ ਵੀ ਆਪਣੇ ਧਰਮ ਨੂੰ ਆਪਾਂ ਕਾਇਮ ਰੱਖਣਾ, ਜਿੰਦਾ ਰੱਖਣਾ। ਜੇ ਤੁਸੀਂ ਪੰਜ ਮਿੰਟ ਖੁਦ ਨਾਮ ਜਪੋਗੇ, ਖੁਦ ਤੁਸੀਂ ਵਾਹਿਗੁਰੂ ਦਾ ਜਾਪ ਕਰੋਗੇ, ਤੁਹਾਨੂੰ ਤੁਹਾਡੇ ਬੱਚੇ ਦੇਖਣਗੇ, ਉਹ ਉੱਦਾਂ ਦੇ ਬਣਨਗੇ। ਮੇਰੀ ਗਰੰਟੀ ਹੈ ਵੀਰੇ, ਮੈਥੋਂ ਲਿਖਾ ਕੇ ਲੈ ਲਿਓ। ਜਿੱਦਾਂ ਦਾ ਮਾਂ ਪਿਓ ਦੀ ਥਿੰਕਿੰਗ ਹੁੰਦੀ ਹੈ, ਬੱਚਾ ਸੱਤਰ ਪਰਸੈਂਟ ਮਾਂ ਪਿਓ ਦੀ ਕਾਪੀ ਕਰਦਾ, ਠੀਕ ਹੈ। ਮੈਂ ਮਾਣ ਨਹੀਂ ਕਰਦੀ, ਜੇ ਮੈਂ ਰੱਬ ਨੂੰ ਮੰਨਦੀ ਸੀ ਹੈ ਨਾ, ਮੈਂ ਮਤਲਬ ਬੱਚੇ ਮੇਰੇ ਛੋਟੇ ਸੀ, ਵਾਹਿਗੁਰੂ ਦੇ ਲੜ ਲੱਗੀ ਸੀ, ਤਾਂ ਅੱਜ ਦੀਪੂ ਨੂੰ ਵੀ ਵਾਹਿਗੁਰੂ ਨਾਲ ਬਹੁਤ ਜ਼ਿਆਦਾ ਪਿਆਰ ਹੈ, ਬੇਟੀ ਨੂੰ ਵੀ ਪਿਆਰ ਆ, ਉਹ ਟਾਈਮ 'ਚੋਂ ਟਾਈਮ ਕੱਢ ਕੇ ਗੁਰੂ ਘਰ ਜਾਂਦੀ ਆ, ਠੀਕ ਆ। ਨਾਮ ਉਹ ਉਹਦੇ ਤਾਂ ਕੰਠ ਨੇ, ਜਪਜੀ ਸਾਹਿਬ, ਚੌਪਈ ਸਾਹਿਬ ਕੰਠ ਨੇ, ਉਹ ਤੁਰੀ ਫਿਰਦੀ ਕਰ ਲੈਂਦੀ ਹੈ। ਤਾਂ ਮੇਰੀ ਰਿਕੁਐਸਟ ਹੈ ਤੁਹਾਡੇ ਸਾਰਿਆਂ ਅੱਗੇ ਵੀ ਆਪਣੇ ਧਰਮ ਨੂੰ ਕਾਇਮ ਰੱਖੋ। ਕਿਸੇ ਦਾ ਕੋਈ ਵੀ ਧਰਮ ਹੈ, ਆਪਣੇ ਧਰਮ ਨੂੰ ਕਾਇਮ ਰੱਖੋ ਪਲੀਜ਼। ਜੇ ਤੁਸੀਂ ਆਪ ਨਾਮ ਜਪੋਗੇ ਤਾਂ ਤੁਹਾਡੇ ਬੱਚੇ ਜਪਣਗੇ ਵੀਰੇ। ਜੇ ਤੁਸੀਂ ਮੰਦਾ ਬੋਲ ਬੋਲੋਗੇ, ਗਲਤ ਬੋਲੋਗੇ, ਤੁਹਾਡੇ ਬੱਚੇ ਵੀ ਕਾਪੀਆਂ ਕਰਨਗੇ, ਉੱਦਾਂ ਹੀ ਕਰਨਗੇ, ਠੀਕ ਹੈ। ਕਿਉਂਕਿ ਜਿੱਥੇ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਹੋ ਜਾਂਦਾ, ਉੱਥੇ ਪਰਮਾਤਮਾ ਆਪ ਆਉਣ ਲੱਗ ਜਾਂਦਾ। ਹੁਣ ਕਈਆਂ ਦੇ ਕਮੈਂਟ ਆਉਣਗੇ ਜੀ, ਮੈਂ ਵਾਹਿਗੁਰੂ ਨੂੰ ਬਹੁਤ ਮੰਨਿਆ ਅਤੇ ਮੇਰੇ ਕੰਮ ਨਹੀਂ ਬਣੇ। ਵੀਰੇ ਕੋਈ ਵਾਹਿਗੁਰੂ ਨਾਲ ਆਪਣੀ ਸ਼ਰਤ ਨਹੀਂ ਲੱਗੀ ਹੁੰਦੀ। ਕੋਈ ਵਾਹਿਗੁਰੂ ਐ ਨਹੀਂ ਹੈਗਾ ਵੀ ਤੁਸੀਂ ਵਾਹਿਗੁਰੂ ਨਾਮ ਜਪਿਆ ਤਾਂ ਤੁਹਾਡੇ ਕੰਮ ਕਰਨਾ ਵੜਿਆ। ਵੀਰੇ ਹਰ ਇੱਕ ਚੀਜ਼ ਸਮਾਂ ਲੈਂਦੀ ਆ, ਠੀਕ ਆ। ਕਣਕ ਬੀਜਦੇ ਹੋ ਛੇ ਮਹੀਨਿਆਂ 'ਚ ਹੁੰਦੀ ਆ, ਝੋਨਾ ਲਾਉਣੇ ਉਹ ਵੀ ਛੇ ਮਹੀਨਿਆਂ 'ਚ ਹੁੰਦੀ ਆ। ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਵੀਰੇ। ਜੇ ਆਪਾਂ ਹੁਣ ਆਟਾ ਪਿਹਾ ਕੇ ਘਰੇ ਧਰਤਾ ਤਾਂ ਉਹਦੀ ਸਿੱਧੀ ਰੋਟੀ ਤਾਂ ਨਹੀਂ ਪੱਕਦੀ ਵੀਰੇ, ਉਹਦੇ ਲਈ ਬਹੁਤ ਕੁਛ ਕਰਨਾ ਪੈਂਦਾ। ਸੋ ਦੇਖੋ ਤੁਸੀਂ, ਮੈਂ ਬ ਮੈਂ ਕਿਸੇ ਨੂੰ ਕੁਛ ਨਹੀਂ ਕਹੂੰਗੀ ਹੈ ਨਾ, ਮੇਰਾ ਕੋਈ ਮਤਲਬ ਨਹੀਂ ਕਿਸੇ ਨੂੰ ਠਾ ਸੱਟ ਮਾਰਨਾ, ਮੇਰਾ ਤਾਂ ਕੰਮ ਹੀ ਨਹੀਂ ਕਿਸੇ ਦਾ ਦਿਲ ਦੁਖਾਉਣਾ ਹੈ ਨਾ। ਮੈਂ ਤਾਂ ਚਾਹੁੰਦੀ ਹਾਂ ਵੀ ਵਾਹਿਗੁਰੂ ਅਣਜਾਣ ਪੁਣੇ 'ਚ ਵੀ ਮੈਥੋਂ ਕਿਸੇ ਦਾ ਦਿਲ ਨਾ ਦੁਖੀ ਹੋਵੇ ਹੈ ਨਾ, ਕਿਉਂਕਿ ਪਤਾ ਨਹੀਂ ਪਹਿਲਾਂ ਕਿਹੜੇ ਕਰਮ ਕੀਤੇ ਆ ਮਾੜੇ ਵੀ ਜਿਨ੍ਹਾਂ ਦੀਆਂ ਮੈਂ ਐਡੀਆਂ ਭੈੜੀਆਂ ਸਜ਼ਾ ਭੁਗਤ ਚੁੱਕੀ ਹਾਂ। ਪਰ ਮੈਂ ਫਿਰ ਵੀ ਕਹਿੰਦੀ ਵੀ ਆਪਾਂ ਰੱਬ ਨੂੰ ਦੋਸ਼ ਨਹੀਂ ਦਿੱਤਾ ਕਦੇ। ਮੈਂ Golden punjab 'ਤੇ ਦੇਖ ਵੀਡੀਓ ਪਾਈਆਂ ਵੀ ਸਾਡੇ 'ਤੇ ਝੂਠਾ ਕੇਸ ਪਿਆ ਸੀ, ਇੰਨੇ ਜਲੀਲ ਹੋਏ, ਪਰ ਮੈਂ ਤੁਸੀਂ ਸੁਣਿਆ ਕਦੇ ਵੀ ਮੈਂ ਰੱਬ ਦੇ ਖਿਲਾਫ ਬੋਲੀ ਹੋਵਾਂ? ਨਹੀਂ ਬੋਲੀ ਵੀਰੇ। ਮੇਰਾ ਸਬਰ ਮੇਰੇ ਨਾਲ ਆ। ਜੇ ਮੈਂ ਸਬਰ ਕੀਤਾ ਸੀ ਤਾਂ ਵਾਹਿਗੁਰੂ ਨੇ ਅੱਜ ਤੋਟ ਵੀ ਕਾਸੇ ਦੀ ਨਹੀਂ ਛੱਡੀ। ਸਭ ਤੋਂ ਮੇਨ ਪ੍ਰੋਪਰਟੀ ਹੁੰਦੀ ਆ ਵੀਰੇ ਬੱਚੇ। ਬੱਚੇ ਮੇਰੇ ਦੋਨੇ ਇੰਨੇ ਸਮਝਦਾਰ ਆ, ਕਈਆਂ ਨੂੰ ਤਾਂ ਬੋਲ ਕੇ ਸਮਝਾਉਣਾ ਪੈਂਦਾ, ਉਹ ਵਿਚਾਰੇ ਮੇਰੇ ਬਿਨਾਂ ਬੋਲੇ ਸਮਝ ਜਾਂਦੇ ਆ। ਉਹਨਾਂ ਨੂੰ ਮੇਰੇ ਫੇਸ ਤੋਂ ਪਤਾ ਲੱਗ ਜਾਂਦਾ ਵੀ ਸਾਡੀ ਮਾਂ ਟੈਨਸ਼ਨ 'ਚ ਆ ਕੇ ਖੁਸ਼ ਹੈ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਉਣ ਵਾਲੀ ਪੀੜ੍ਹੀ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜ਼ਰੂਰ ਜੋੜੋ ਅਤੇ ਨਹੀਂ ਬਹਿ ਕੇ ਰੋਵੋਗੇ, ਪਛਤਾਓਗੇ। ਕਿਉਂਕਿ ਜਦੋਂ ਬੱਚਿਆਂ ਨੂੰ ਤੁਹਾਡੇ ਇਤਿਹਾਸ ਬਾਰੇ ਨਾ ਪਤਾ ਹੋਇਆ, ਬੱਚਿਆਂ ਨੂੰ ਖੁਦ ਨਹੀਂ ਪਤਾ ਲੱਗਣਾ ਵੀ ਅਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਹਾਂ, ਸਾਡਾ ਧਰਮ ਕੀ ਹੈ।
ਗੁਰੂ ਘਰ ਲੈ ਜਾਂਦੇ ਹੋ, ਠੀਕ ਹੈ, ਸੋਹਣੀ ਗੱਲ ਆ, ਗੁਰੂ ਘਰ ਜਾਓ, ਬਹੁਤ ਵਧੀਆ ਗੱਲ ਆ, ਬੱਚਿਆਂ ਨੂੰ ਪਤਾ ਲੱਗੇ ਵੀ ਇਹ ਗੁਰੂ ਘਰ ਆ, ਗੁਰਦੁਆਰਾ ਹੈ, ਜਾਂ ਇਹ ਸਾਡੇ ਕਿਹੜੇ ਗੁਰੂ ਦਾ ਗੁਰਦੁਆਰਾ ਸੀ। ਇੱਕ ਨੂੰ ਆਪਾਂ ਇਹ ਕਹਿ ਦਿੰਦੇ ਵੀ ਨੌਵੇਂ ਪਾਤਸ਼ਾਹ ਦਾ, ਦਸਵੇਂ ਪਾਤਸ਼ਾਹ ਦਾ, ਹੈ ਨਾ। ਪਰ ਮੇਰੀ ਰਿਕੁਐਸਟ ਹੈ, ਬੱਚਿਆਂ ਨੂੰ ਥੋੜ੍ਹਾ ਬਹੁਤਾ ਇਤਿਹਾਸ ਬਾਰੇ ਦੱਸਿਆ ਕਰੋ, ਬਾਣੀ ਜ਼ਰੂਰ ਪੜ੍ਹਿਆ ਕਰੋ। ਮੈਂ ਤਾਂ ਕਹਿਣੀ ਆ ਵੀ ਇੱਕ ਅਨਪੜ੍ਹ ਮਾਂ ਨੂੰ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ ਹੋਣੇ ਆ। ਇੱਕ ਅਨਪੜ੍ਹ ਮਾਂ ਵੀ ਆਰਾਮ ਨਾਲ ਦੱਸ ਸਕਦੀ ਹੈ ਅਜੀਤ, ਜੁਝਾਰ, ਫਤਿਹ, ਜੋਰਾਵਰ ਵੀ ਕੌਣ ਸੀ। ਤੁਸੀਂ ਆਪਣੇ ਬੱਚਿਆਂ ਨੂੰ ਪਲੀਜ਼ ਇੰਨਾ ਕੁ ਤਾਂ ਦੱਸ ਦਿਆ ਕਰੋ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਤੁਸੀਂ ਬੱਚਿਆਂ ਨੂੰ ਦੱਸੋਗੇ ਤਾਂ ਪਤਾ ਲੱਗੂ ਵਿਚਾਰੇ ਨੂੰ। ਮੈਂ ਕਈਆਂ ਥਾਈਆਂ ਪੱਤਰਕਾਰ ਦੇਖੇ ਆ, ਪੱਤਰਕਾਰ ਮਤਲਬ ਕਿੰਨੇ ਬੱਚਿਆਂ ਦੇ ਮੂਹਰੇ ਮਾਈਕ ਕਰਦੇ ਆ, ਉੱਥੇ ਸੱਚੀ ਆਪ ਨੂੰ ਘਰੇ ਬੈਠਿਆਂ ਨੂੰ ਸ਼ਰਮ ਆਉਂਦੀ ਆ ਵੀ ਸਾਹਿਬਜ਼ਾਦਿਆਂ ਦਾ ਨਾਮ ਕੀ ਆ। ਪਰ ਮੈਂ ਵਾਹਿਗੁਰੂ ਤੋਂ ਡਰ ਕੇ ਕਹਿਣੀ ਆ ਵੀ ਸਾਹਿਬਜ਼ਾਦੇ, ਪੰਜ ਪਿਆਰੇ, ਇਤਿਹਾਸ, ਤਖਤ ਸਭ ਦੀਪੂ ਨੂੰ, ਬੇਟੀ ਨੂੰ, ਸਾਰਿਆਂ ਨੂੰ ਬਚਪਨ ਤੋਂ ਪਤਾ ਸਾਡਿਆਂ ਨੂੰ। ਦੀਪੂ ਛੋਟਾ ਜਿਹਾ ਹੁੰਦਾ ਚਾਰੇ ਸਾਹਿਬਜ਼ਾਦਿਆਂ ਦਾ ਨਾਮ ਦੱਸ ਦਿੰਦਾ ਸੀ। ਸਭ ਤੋਂ ਛੋਟੇ ਦੇ ਨੂੰ ਉਮਰ ਦਾ ਐਂ ਸਾਰਾ ਪਤਾ ਦੀਪੂ ਨੂੰ ਵੀ। ਮੈਨੂੰ ਮਾਣ ਹੈ ਇਸ ਚੀਜ਼ 'ਤੇ ਵੀ ਮੇਰੇ ਬੱਚੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਆ। ਸੋ ਪਲੀਜ਼ ਜੈਸੀ ਰੰਗਤ ਜੈਸੀ ਸੰਗਤ ਵੈਸੀ ਰੰਗਤ, ਹੈ ਨਾ, ਜ਼ਰੂਰ ਚੜ੍ਹਦੀ ਹੈ। ਬੱਚਿਆਂ ਨੂੰ ਮੈਂ ਕਹਿਣੀ ਹਾਂ, ਅਨਪੜ੍ਹ ਮਾਵਾਂ ਗੁਰੂ ਘਰ ਜਾਂਦੀਆਂ, ਗੁਰਦੁਆਰੇ ਜਾਂਦੀਆਂ, ਉਹਨਾਂ ਦਾ ਵੀ ਹੱਕ ਬਣਦਾ ਆਪਦੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਣਾ ਵੀ ਸਾਡੇ ਚਾਰ ਸਾਹਿਬਜ਼ਾਦੇ ਕੌਣ ਸੀ, ਗੁਰੂ ਦਸਵੇਂ ਪਿਤਾ ਜੀ ਕੌਣ ਸੀ, ਗੁਰੂ ਨਾਨਕ ਦੇਵ ਜੀ ਕੌਣ ਸੀ। ਬੱਚਿਆਂ ਨੂੰ ਕੁਛ ਨਹੀਂ ਪਤਾ ਵਿਚਾਰਿਆਂ ਨੂੰ। ਅੱਜ ਕੱਲ੍ਹ ਆਪਾਂ ਖੁਸ਼ ਹੋ ਕੇ ਦੱਸਦੇ ਹਾਂ, ਸਾਡਾ ਕੋਈ ਪੁੱਛ ਲਏ ਨਾ ਵੀ ਆਪਾਂ ਬੜੇ ਮਾਣ ਨਾਲ ਦੱਸਦੇ ਹਾਂ, ਤੁਹਾਡਾ ਬੱਚਾ ਕਿੱਥੇ ਪੜ੍ਹਦਾ? ਕਨਵੈਂਟ ਸਕੂਲ 'ਚ ਪੜ੍ਹਦਾ, ਸਾਡਾ ਤਾਂ ਜੀ ਅਕੈਡਮੀ 'ਚ ਪੜ੍ਹਦਾ, ਆਪਾਂ ਫੁੱਲ ਕੇ ਦੱਸਦੇ ਹਾਂ। ਐਕਸਪੋਜ ਕਰੋ ਵੀ ਤੁਹਾਡੇ ਬੱਚਿਆਂ ਨੂੰ ਉੱਥੇ ਕੋਈ ਸਵਾਲ ਪੁੱਛ ਲਏ ਵੀ ਬੇਟੇ ਚਾਰ ਸਾਹਿਬਜ਼ਾਦੇ ਕੌਣ, ਤੁਹਾਡੇ ਬੱਚਿਆਂ ਨੂੰ ਪਤਾ ਹੀ ਨਹੀਂ, ਤਾਂ ਲਾਹਨਤ ਤਾਂ ਫਿਰ ਆਪਣੇ ਸਿੱਖ ਕਹਾਉਣ 'ਤੇ। ਅਸਲੀ ਸਿੱਖ ਉਹ ਹੁੰਦਾ ਜਿਹੜੇ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਦਾ। ਅੱਗੇ ਹੁਣ ਬੱਚਿਆਂ ਨੇ ਮੋਬਾਇਲ 'ਤੇ ਬੈਠਣਾ ਹੀ ਆ ਜੀ, ਬੱਚਿਆਂ ਲਈ ਟਾਈਮ ਕੌਣ ਕੱਢਦਾ? ਕਿੱਥੇ ਤੁਸੀਂ ਸਾਰੇ ਬੱਚਿਆਂ ਨੂੰ ਘੂਰ ਕੇ ਕੋਲੇ ਬਿਠਾਓ, ਵੀਰੇ ਆਓ ਜਵਾਕੋ, ਮੈਂ ਤੁਹਾਨੂੰ ਚਾਰ ਸਾਹਿਬਜ਼ਾਦੇ ਦੱਸਦੀ ਹਾਂ ਕੌਣ ਸੀ, ਜਾਂ ਦੱਸਦਾ ਜਾਂ ਦੱਸਦੀ ਹਾਂ, ਜਾਂ ਪੰਜ ਪਿਆਰੇ ਕੌਣ ਸੀ, ਜਾਂ ਅੰਮ੍ਰਿਤ ਕਿਉਂ ਛਕਾਇਆ ਗਿਆ ਸੀ, ਜਾਂ ਚਿੜੀਆਂ ਨਾਲ ਬਾਗ ਕਿੱਦਾਂ ਲੜਿਆ ਸੀ। ਤੁਸੀਂ ਇਹ ਬਾਜ ਤੁਸੀਂ ਐਦਾਂ ਕਿਉਂ ਨਹੀਂ ਆਪਦੇ ਬੱਚਿਆਂ ਨੂੰ ਦੱਸਦੇ ਜੀ? ਦੱਸੋ। ਮੇਰੀ ਤਾਂ ਸੋਚ ਇਹੀ ਹੈ ਵੀ ਜਦੋਂ ਦੀਪੂ ਵਿਆਹਿਆ ਗਿਆ, ਇਹਦੇ ਬੱਚੇ ਹੋਣਗੇ, ਜਿਉਂਦੀ ਰਹੀ ਤਾਂ ਉਹਨਾਂ ਨੂੰ ਇਹੀ ਚੀਜ਼ਾਂ ਦੱਸਿਆ ਕਰੂ ਵੀ ਬੇਟਾ ਆਹ ਸਾਹਿਬਜ਼ਾਦੇ ਆਹ ਸੀ, ਆਹ ਆਪਣੇ ਦਸਵੇਂ ਪਿਤਾ। ਮੇਰਾ ਤਾਂ ਇੱਕੋ ਹੀ ਕੰਮ ਹੋ ਜਾਊਗਾ, ਚਾਹੇ ਮੇਰੀ ਨੂੰਹ ਮੈਨੂੰ ਰੋਟੀ ਵੀ ਨਾ ਦੇਵੇ, ਪਰ ਬੱਚਿਆਂ ਨੂੰ ਜ਼ਰੂਰ ਕਹੂੰਗੀ, ਬੱਚਿਆਂ ਨੂੰ ਜ਼ਰੂਰ ਦਊ ਦੱਸੂੰਗੀ, ਇਹ ਦੇਣ ਦੇਊਂਗੀ ਵੀ ਪੁੱਤ ਆਪਾਂ ਸਿੱਖ ਹੁੰਦੇ ਹਾਂ, ਆਪਣਾ ਇਤਿਹਾਸ ਆ, ਆਪਣੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਆਪਣੇ ਬੰਦ ਬੰਦ ਕਟਾਏ, ਖੋਪੜੀਆਂ ਲਾਹੀਆਂ, ਤਨ ਆਰਾਂ ਨਾਲ ਚਿਰਾਏ ਗਏ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਸਿਦਕ ਨਹੀਂ ਹਾਰਿਆ। ਇਹ ਸਭ ਕੁਛ ਮੈਂ ਆਪਣੇ ਪੋਤੇ ਪੋਤੀਆਂ ਕੁਛ ਵੀ ਹੋਣ ਤਾਂ ਰੱਬ ਦੀ ਦੇਣ ਹੈ, ਉਹਨਾਂ ਨੂੰ ਜ਼ਰੂਰ ਸਿਖਾਊਂਗੀ। ਠੀਕ ਹੈ, ਮੈਂ ਮਾਡਲ ਦੁਨੀਆ 'ਚ ਵੀ ਪੈਰ ਰੱਖਦੀ ਹਾਂ। ਜਦੋਂ ਅਸੀਂ ਟੂਰ 'ਤੇ ਜਾਂਦੇ ਹਾਂ, ਵਧੀਆ ਖਾਂਦੇ ਹਾਂ, ਪੀਂਦੇ ਹਾਂ, ਵਧੀਆ ਕੱਪੜੇ ਵੀ ਪਾਉਂਦੇ ਹਾਂ, ਠੀਕ ਆ।
ਅਤੇ ਸਿੰਪਲ ਦੁਨੀਆ 'ਚ ਵੀ ਪੈਰ ਰੱਖਦੀ ਹਾਂ, ਜਿੱਦਾਂ ਸਿੰਪਲ ਆਪਾਂ ਲੋਕ ਆਮ ਘਰੇ ਰਹਿੰਦੇ ਹਾਂ ਵੀ ਰੋਟੀਆਂ ਖਾਧੀਆਂ, ਆਪਣੇ ਪਰਿਵਾਰ ਨਾਲ ਗੱਲਾਂ ਕੀਤੀਆਂ, ਹੱਸੇ ਖੇਡੇ, ਉਹ ਚੀਜ਼। ਜ਼ਿੰਦਗੀ ਜਿਉਂ, ਹਰ ਇੱਕ ਜ਼ਿੰਦਗੀ ਜਿਉਣ ਦਾ ਤੁਹਾਨੂੰ ਹੱਕ ਬਣਦਾ। ਪਰ ਪਲੀਜ਼ ਮੇਰੀ ਰਿਕੁਐਸਟ ਹੈ ਵੀ ਆਪਾਂ ਆਪਣੇ ਇਤਿਹਾਸ ਨੂੰ ਕਾਇਮ ਜੇ ਰੱਖਣਾ, ਜੇ ਤੁਸੀਂ ਸਿੱਖੀ ਬਚਾਉਣੀ ਆ ਤਾਂ ਤੁਹਾਨੂੰ ਇਹ ਕੰਮ ਕਰਨੇ ਪੈਣਗੇ। ਛੋਟੇ ਛੋਟੇ ਬੱਚਿਆਂ ਨੂੰ ਦੱਸਣਾ ਪੈਣਾ ਵੀ ਸਿੱਖ ਕੌਣ ਸੀ, ਸਿੱਖਾਂ ਨੇ ਕੀ ਕੀਤਾ। ਗੋਰਿਆਂ ਦੇ ਬੱਚੇ ਤਾਂ ਇੰਟਰਸਟ ਲੈ ਰਹੇ ਆ। ਮੇਰੇ ਨਾਲ ਇੱਕ ਗੱਲ ਹੁੰਦੀ ਹੈ, ਉਹ ਠੀਕ ਆ ਕੁੜੀ ਇੰਡੀਅਨ ਆ, ਪਰ ਉਹ ਉਹ ਸੱਤ ਕੁ ਸਾਲ ਦੀ ਇੰਡੀਅਨ ਇੰਡੀਆ ਤੋਂ ਕੈਨੇਡਾ ਚੱਲ ਗਈ ਸੀ। ਉਹ ਪੰਜਾਬੀ ਬੋਲਦੀ ਆ, ਬਟ ਉਹਦੇ ਬੱਚੇ ਨਹੀਂ ਬੋਲਦੇ, ਉਹ ਇੰਗਲਿਸ਼ ਬੋਲਦੇ ਆ। ਠੀਕ ਆ, ਉਹ ਹੈ ਪੰਜਾਬ ਦੀ, ਬਟ ਉਹਦੇ ਬੱਚੇ ਬਿਲਕੁਲ ਅੰਗਰੇਜ਼ਾਂ ਵਾਲੀ ਸੋਚ ਦੇ ਮਾਲਕ ਆ। ਪਰ ਉਹਨੇ ਆਪਦੇ ਬੱਚਿਆਂ ਨੂੰ ਇੰਨਾ ਵਧੀਆ ਸੰਸਕਾਰ ਦਿੱਤਾ, ਰਿਪਨ ਆ ਉਹ ਕੁੜੀ ਦਾ ਨਾਂ, ਇੰਨੇ ਵਧੀਆ ਸੰਸਕਾਰ ਦਿੱਤੇ ਆ ਉਹਨੇ ਆਪਦੇ ਬੱਚਿਆਂ ਨੂੰ। ਉਹ ਬੱਚੇ ਇੰਗਲਿਸ਼ 'ਚ ਵੀ ਮੈਨੂੰ ਕਹਿੰਦੇ ਵੀ ਜਦੋਂ ਅਸੀਂ ਇੰਡੀਆ ਆਏ, ਅਸੀਂ ਹਜ਼ੂਰ ਸਾਹਿਬ ਦੇਖਣਾ, ਅਸੀਂ ਤਖਤ ਦੇਖਣੇ ਆ, ਅਸੀਂ ਗੋਲਡਨ ਟੈਂਪਲ ਦੇਖਣਾ। ਦੇਖ ਲਓ ਉਹ ਬੱਚਿਆਂ ਨੂੰ ਪਰਵਰਿਸ਼ 'ਤੇ ਕਿੰਨਾ ਅਸਰ ਸੀ। ਉਹ ਉਹ ਕਹਿ ਉਹ ਇੰਗਲਿਸ਼ 'ਚ ਬੋਲਦੇ ਸੀ, ਫਿਰ ਉਹਨਾਂ ਦੀ ਮਾਂ ਮੈਨੂੰ ਸਮਝਾਉਂਦੀ ਸੀ ਵੀ ਇਹ ਕੀ ਕਹਿ ਰਹੇ ਆ। ਮੈਨੂੰ ਅਨੰਦਪੁਰ ਦੀ ਸਾਹਿਬ ਦੀ ਸਮਝ ਆ ਜਾਂਦੀ ਸੀ। ਤਾਂ ਸੱਚੀ ਮੇਰਾ ਅੱਖਾਂ 'ਚੋਂ ਪਾਣੀ ਆ ਗਿਆ ਵੀ ਯਾਰ ਵੀ ਇਹ ਵੀ ਬੱਚੇ ਦੇਖ ਵੀ ਇਹ ਆ ਅਸਲੀ ਪਰਵਰਿਸ਼ ਕੈਨੇਡਾ ਦੇ ਵਿੱਚ ਰਹਿ ਕੇ ਵੀ। ਉਹ ਬੇ ਬੱਚਾ ਕਹੇ, ਬੇਟਾ ਕਹੇ ਮੈਨੂੰ ਇੰਗਲਿਸ਼ 'ਚ ਬੋਲ ਕੇ ਵੀ ਮੈਂ ਅਨੰਦਪੁਰ ਸਾਹਿਬ ਦੇਖਣਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਰਹਿੰਦੇ ਸੀ, ਜਿੱਥੇ ਬੱਚੇ ਰਹਿੰਦੇ ਸੀ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਅਤੇ ਇੱਕ ਉਹ ਨਦੀ ਵੀ ਦੇਖਣੀ ਆ ਜਿੱਥੋਂ ਪਾਰ। ਦੇਖ ਲੈ ਛੋਟੇ ਛੋਟੇ ਬੱਚੇ ਆ ਉਹ। ਉਹ ਕਹਿੰਦੇ ਜਦੋਂ ਅਸੀਂ ਇੰਡੀਆ ਆਏ, ਅਸੀਂ ਮੰਮਾ ਉਹੀ ਚੀਜ਼ਾਂ ਦੇਖਣੀਆਂ। ਦੇਖ ਲਓ ਉਹਦੀ ਉਹਦੀ ਮਾਂ ਦੀ ਇੱਕ ਚੰਗੀ ਸੋਚ। ਉਹਨਾਂ ਨੇ ਇੰਡੀਆ 'ਚ ਮੇਰੇ ਕੋਲ ਹੋਰ ਕੋਈ ਨਾਮ ਨਹੀਂ ਲਿਆ। ਅਸੀਂ ਕਹਿੰਦੇ ਉਹ ਵੇਖਣੀਆਂ, ਮੈਂ ਘਰ ਵੇਖਣੇ ਜਿੱਥੇ ਉਹ ਰਹਿੰਦੇ ਸੀ। ਮੈਨੂੰ ਬੜਾ ਮਾਣ ਮਹਿਸੂਸ ਹੋਇਆ ਵੀ ਇਹਨਾਂ ਦੀ ਮਾਂ ਨੇ ਇਹਨੂੰ ਕਿੰਨਾ ਸੋਹਣਾ ਬੱਚਿਆਂ ਨੂੰ ਸੰਸਕਾਰ ਦਿੱਤਾ ਹੋਇਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਕੱਲਾ ਸਿੱਖ ਕਹਾਉਣ ਨਾਲ ਅਤੇ ਗੁਰੂ ਗ੍ਰ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਗੁਰਦੁਆਰੇ ਜਾਣ ਨਾਲ ਨਹੀਂ ਕੁਛ ਬਣਨਾ ਵੀਰੇ। ਤੁਸੀਂ ਆਉਣ ਵਾਲੀ ਨਸਲ ਬਾਰੇ ਸੋਚੋ, ਜਿਹੜੀ ਤੁਹਾਡੀ ਨਸਲ ਖਤਮ ਹੋ ਰਹੀ ਹੈ, ਜਿਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਵੀ ਸਾਹਿਬਜ਼ਾਦੇ ਕੌਣ ਆ, ਪੰਜ ਪਿਆਰੇ ਕੌਣ ਹੈ, ਅੰਮ੍ਰਿਤ ਕੀ ਹੁੰਦਾ। ਠੀਕ ਆ, ਮੇਰਾ ਅੰਮ੍ਰਿਤ ਨਹੀਂ ਛਕਿਆ, ਬਿਲਕੁਲ ਨਹੀਂ ਛਕਿਆ, ਠੀਕ ਹੈ, ਕਿਉਂਕਿ ਮੈਂ ਥੋੜ੍ਹੀ ਜਿਹੀ ਬਿਮਾਰ ਰਹਿੰਦੀ ਕਰਕੇ ਮੈਨੂੰ ਆਪਣੇ ਆਪ ਐਂ ਹੋ ਜਾਂਦਾ ਵੀ ਮਰਿਆਦਾ ਬਹੁਤ ਹੈ। ਮੈਂ ਹਜੇ ਆਪਣੇ ਆਪ ਨੂੰ ਤਿਆਰ ਨਹੀਂ ਕਰ ਸਕੀ, ਕਿਉਂਕਿ ਮੈਨੂੰ ਪਤਾ ਵੀ ਅੰਮ੍ਰਿਤ ਛਕ ਕੇ ਨਾ ਝੂਠ, ਨਾ ਫਰੋਡ, ਨਾ ਤੂਫਾਨ, ਨਾ ਗੱਪ ਸੜੱਪ, ਇਹ ਛੱਡਣੇ ਪੈਂਦੇ ਆ। ਮੈਂ ਮਸੰਦਾਂ 'ਚੋਂ ਨਹੀਂ ਕਹਾਉਣਾ। ਗੁਰੂ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਸਿੱਖੀ ਬਾਣੇ 'ਚ ਮਸੰਦ ਹੋਣਗੇ, ਮੈਂ ਮਸੰਦ ਨਹੀਂ ਬਣਨਾ। ਜਿਹੜੇ ਨਿੰਦਿਆ ਚੁਗਲੀ ਕਰਦੇ ਆ, ਕਿਸੇ ਦੀ ਚੀਜ਼ ਦੱਬਦੇ ਆ, ਚੱਕਦੇ ਆ, ਮੈਂ ਉਹ ਨਹੀਂ ਬਣਨਾ। ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਅਸਲੀ ਸਿੱਖ ਮੇਰਾ ਉਹੀ ਹੋਊ ਜਿਹੜਾ ਸਿੱਖੀ ਦੇ ਰੂਲਾਂ ਨੂੰ ਨਿਭਾਊਗਾ। ਮੈਂ ਚਾਹੁੰਦੀ ਹਾਂ ਵੀ ਮੈਂ ਜਦੋਂ ਵੀ ਅੰਮ੍ਰਿਤ ਛਕਾਂ ਤਾਂ ਮੈਂ ਸਿੱਖੀ ਨੂੰ ਉਹ ਉਹਦੇ ਵਾਸਤੇ ਮੈਂ ਇੰਨੀ ਸਟਰੋਂਗ ਹੋਵਾਂ ਵੀ ਮੈਂ ਉਹਨੂੰ ਨਿਭਾ ਸਕਾਂ।
ਮੈਂ ਕਿਸੇ ਦੀ ਰੀਸ ਨਾਲ ਕਦੇ ਕੋਈ ਕੰਮ ਨਹੀਂ ਕੀਤਾ, ਨਾ ਜ਼ਿੰਦਗੀ 'ਚ ਕਰਨਾ। ਜਦੋਂ ਬਣੀ ਗੁਰੂ ਦੀ ਅਸਲੀ ਸਿੱਖੀ ਬਣੂੰਗੀ, ਚੁਗਲੀਆਂ ਠੱਗੀਆਂ ਵਾਲੀ ਨਹੀਂ ਮੈਂ ਬਣਦੀ। ਤਾਂ ਮੈਂ ਅੱਜ ਵੀ ਅੱਜ ਮੈਂ ਆਪ ਸੋਚੀ ਜਾਂਦੀ ਸੀ ਕੱਪੜੇ ਝਾੜਦੀ, ਮੈਂ ਕਿਹਾ ਵੀ ਜਿੰਨੀ ਕੁ ਲੋਕ ਮੇਰੀ ਵੀਡੀਓ ਦੇਖਦੇ ਆ, ਠੀਕ ਆ, ਸਬਸਕ੍ਰਾਈਬਰ ਤਾਂ ਮੇਰੇ ਨਾਲ ਜੀ ਨੌ ਹਜ਼ਾਰ ਵਾਂਗੂ ਜੁੜਿਆ, ਪਰ ਮੇਰੀ ਵੀਡੀਓ ਪੰਦਰਾਂ ਸੌ ਦੋ ਹਜ਼ਾਰ ਬੰਦੇ ਹੀ ਦੇਖਦਾ। ਸੋ ਇਹ ਬਹੁਤ ਦੁੱਖ ਵਾਲੀ ਗੱਲ ਆ ਵੀ ਮੈਂ ਵੀਡੀਓ ਜਿਹੜੀਆਂ ਪਾਉਣੀ ਆ, ਕਦੇ ਵੀ ਕੋਈ ਘਟੀਆ ਵੀਡੀਓ ਨਹੀਂ ਪਾਉਂਦੀ, ਕਿਸੇ ਚੀਜ਼ 'ਤੇ ਟਿੱਪਣੀ ਨਹੀਂ ਕਰਦੀ, ਕਿਸੇ ਦੀ ਮੈਂ ਨਿੰਦਿਆ ਚੁਗਲੀ ਨਹੀਂ ਕਰਨੀ, ਨਿਖੇਧੀ ਨਹੀਂ ਕਰਨੀ। ਜੋ ਜਿੱਦਾਂ ਦੀਆਂ ਵੀਡੀਓ ਪਾਉਂਦਾ ਪਾਈ ਜਾਵੇ, ਆਪਾਂ ਨੂੰ ਆਪਣੇ ਤੀਕਰ ਮਤਲਬ, ਆਪਾਂ ਲੋਕਾਂ ਦੀ ਪਰਵਾਹ ਤਾਂ ਕਦੇ ਨਾ ਕੀਤੀ ਆ ਨਾ ਕਰਨੀ ਆ। ਸੋ ਜਿੰਨੇ ਮੇਰੇ ਨਾਲ ਜੁੜੇ ਆ, ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ ਧਰਮ ਨੂੰ ਬਚਾਉਣ ਦੀ ਖਾਤਰ, ਸਿੱਖ ਸਿੱਖ ਸਿੱਖੀ ਨੂੰ ਬਚਾਉਣ ਦੀ ਖਾਤਰ ਆਪਣੇ ਬੱਚਿਆਂ ਨੂੰ ਜ਼ਰੂਰ ਆਪਦੀਆਂ ਮਾਵਾਂ ਵੀਹ ਵੀਹ ਮਿੰਟ ਬੱਚਿਆਂ ਲਈ ਕੱਢਿਆ ਕਰੋ। ਤੁਸੀਂ ਇੰਨੀਆਂ ਬਿਜੀ ਨਹੀਂ ਹੈਗੀਆਂ। ਚਾਹੇ ਸ਼ਾਮ ਨੂੰ ਮੇਰੀ ਮੇਥੋਂ ਲਿਖਿਆ ਕੇ ਲੈ ਲਓ, ਜਦੋਂ ਤੁਸੀਂ ਬੱਚਿਆਂ ਨਾਲ ਗੱਲਾਂ ਕਰਨ ਲੱਗ ਗਈਆਂ ਨਾ, ਤੁਹਾਡੇ ਬੱਚੇ ਫੋਨ ਛੱਡ ਕੇ ਤੁਹਾਡੇ ਕੋਲੇ ਆ ਕੇ ਬੈਠਣਗੇ। ਮੇਰਾ ਗਲ ਕੱਟ ਦਿਓ ਜੇ ਇਹ ਗੱਲ ਸੱਚੀ ਨਾ ਹੋਈ। ਤੁਸੀਂ ਸਾਹਿਬਜ਼ਾਦਿਆਂ ਦੀ ਗੱਲ ਛੇੜਿਓ ਬੱਚਿਆਂ ਕੋਲੇ ਵੀ ਪੁੱਤ ਸਾਹਿਬਜ਼ਾਦੇ ਆਏ ਸੀ, ਇੰਨੇ ਦਲੇਰ ਸੀ, ਛੋਟੀ ਉਮਰ ਦੇ ਵਿੱਚ ਉਹਨਾਂ ਨੇ ਐਂ ਕੀਤਾ। ਲਿਖ ਕੇ ਲੈ ਲਓ ਮੈਥੋਂ, ਤੁਹਾਡੇ ਬੱਚੇ ਫੋਨ 'ਤੇ ਨਹੀਂ ਬੈਠਣਗੇ, ਤੁਹਾਡੇ ਵਾਂਗਰ ਫਿਰਿਆ ਕਰਨਗੇ। ਮੰਮੀ ਅੱਗੇ ਦੱਸੋ ਫਿਰ ਸਾਹਿਬਜ਼ਾਦਿਆਂ ਨੇ ਕੀ ਕੀਤਾ, ਮੰਮਾ ਜੀ ਕੀ ਹੋਇਆ? ਕਿਉਂਕਿ ਬੱਚੇ ਸਟੋਰੀਆਂ ਸੁਣਨ 'ਚ, ਕਹਾਣੀਆਂ ਸੁਣਨ 'ਚ ਅੱਜ ਵੀ ਇੰਟਰਸਟਡ ਨੇ, ਬਟ ਮਾਵਾਂ ਖਿਆਲ ਨਹੀਂ ਕਰਦੀਆਂ, ਬਾਪ ਖਿਆਲ ਨਹੀਂ ਕਰਦੇ। ਆਉਣ ਲਈ ਪੈਸਾ ਮੁੱਖ ਰੱਖ ਰੱਖਿਆ ਸਭ ਨੇ। ਪੈਸਾ ਨਹੀਂ ਵੀਰੇ ਜ਼ਰੂਰੀ, ਆਪਦੀ ਔਲਾਦ ਸਾਂਭੋ, ਔਲਾਦ ਜ਼ਰੂਰੀ ਆ। ਜੇ ਤੁਹਾਡੀ ਔਲਾਦ ਨੂੰ ਤੁਹਾਡੇ ਇਤਿਹਾਸ ਬਾਰੇ ਨਹੀਂ ਪਤਾ, ਤੁਹਾਡੀ ਜਾਤੀ ਬਾਰੇ ਨਹੀਂ ਪਤਾ, ਸੋ ਬੱਚਿਆਂ ਨੂੰ ਇਹ ਨਹੀਂ ਪਤਾ ਅਸੀਂ ਹੁੰਦੇ ਕੌਣ ਆ, ਤਾਂ ਲਾਹਨਤ ਆਪਣੇ ਮਾਂ ਬਾਪ ਕਹਾਉਣ 'ਤੇ। ਸੋ ਦਾਦੀਆਂ ਨੂੰ ਮੇਰੀ ਬੇਨਤੀ ਹੈ ਵੀ ਆਪਦੇ ਪੋਤੇ ਪੋਤੀਆਂ ਨਾਲ ਸਿੱਖੀ ਇਤਿਹਾਸ ਦੀਆਂ ਗੱਲਾਂ ਕਰਿਆ ਕਰੋ ਪਲੀਜ਼, ਜਿੰਨਾ ਤੁਸੀਂ ਜਾਣਦੇ ਹੋ। ਉਹਨਾਂ ਨੂੰ ਆਦਤ ਪਾਓ ਵੀ ਬੇਟਾ ਜਦੋਂ ਤੁਸੀਂ ਖਾਣਾ ਖਾਣਾ ਤੇ ਵਾਹਿਗੁਰੂ ਦਾ ਨਾਮ ਲੈਣਾ, ਬੇਟਾ ਜਦੋਂ ਤੁਸੀਂ ਵੈਨ 'ਚ ਚੜ੍ਹਨਾ ਵਾਹਿਗੁਰੂ ਦਾ ਨਾਮ ਲੈਣਾ। ਆਦਤ ਬਣ ਜੂ ਬੱਚਿਆਂ ਦੀ। ਮੇਰਾ ਗਾਟਾ ਲਾਹ ਦਿਓ ਜੇ ਉਹ ਆਦਤ ਛੁੱਟ ਗਈ ਤਾਂ, ਜਿਹੜੇ ਬੱਚਿਆਂ ਨੂੰ ਪੈ ਜਾਂਦੀ ਆ। ਬੱਚੇ ਨੂੰ ਕਹੋ ਖਾਣ ਵੇਲੇ ਵਾਹਿਗੁਰੂ ਬੋਲਣਾ ਬੇਟਾ ਜੀ, ਇਸ਼ਨਾਨ ਕਰਨ ਵੇਲੇ ਵਾਹਿਗੁਰੂ ਬੋਲਣਾ, ਅਤੇ ਵੈਨ 'ਚ ਚੜ੍ਹਨ ਵੇਲੇ, ਜਦੋਂ ਬੇਟਾ ਜਾ ਕੇ ਸਕੂਲ 'ਚ ਹੋਮਵਰਕ ਜਾਂ ਕੰਮ ਕਰਨ ਲੱਗਦੇ ਹੋ, ਆਪਦਾ ਸਕੂਲ ਦਾ ਵਰਕ ਕਰਦੇ ਹੋ, ਉਦੋਂ ਪੁੱਤ ਵਾਹਿਗੁਰੂ ਕਹਿ ਕੇ ਕਿਤਾਬ ਖੋਲ੍ਹੋ, ਤੁਹਾਨੂੰ ਬਾਹਲੀ ਪੜ੍ਹਾਈ ਆਊਗੀ। ਬੱਚੇ ਸੱਚੀ ਪੁੱਛੋ ਰੱਬ ਦਾ ਰੂਪ ਹੁੰਦੇ ਹੋ, ਜਿੱਧਰ ਤੁਸੀਂ ਢਾਲਦੇ ਹੋ ਉੱਧਰ ਢਲ ਜਾਂਦੇ ਆ। ਛੋਟੇ ਛੋਟੇ ਜਵਾਕ ਸਾਡੇ ਵੀ ਰਿਸ਼ਤੇਦਾਰੀਆਂ 'ਚ ਹੈਗੇ, ਮੈਂ ਉਹਨਾਂ ਕੋਲ ਦੋ ਮਿੰਟ ਗੱਲਾਂ ਕਰਨ ਲੱਗ ਜਾ, ਮੈਂ ਫੋਨ 'ਤੇ ਸਾਡੇ ਬੱਚਿਆਂ ਨਾਲ ਗੱਲਾਂ ਕਰਨ ਲੱਗ ਜਾਣਾ, ਪੁੱਤ ਵਾਹਿਗੁਰੂ ਬੋਲਿਆ ਕਰੋ, ਤਾਂ ਉਹ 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 ਅੱਗੋਂ ਫਿਰ ਮੈਨੂੰ ਮੋੜ ਕੇ ਜਵਾਬ ਦਿੰਦੇ ਆ, ਹਾਂ ਸਾਨੂੰ ਪਤਾ ਹੈ ਸਤਿਨਾਮ ਵਾਹਿਗੁਰੂ। ਫਿਰ ਉਹ ਮੱਥਾ ਵੀ ਟੇਕਦੇ ਨੇ, ਉਹਨਾਂ ਨੂੰ ਵੀ ਪਤਾ ਵੀ ਮੱਥਾ ਟੇਕਿਆ ਜਾਂਦਾ। ਸੋ ਤੁਹਾਡੇ ਬੱਚਿਆਂ ਨੂੰ ਜਿੱਦਾਂ ਦਾ ਤੁਸੀਂ ਬਣਾਓਗੇ ਉੱਦਾਂ ਦਾ ਬਣਨਗੇ, ਨਹੀਂ ਫਿਰ ਕੱਲ੍ਹ ਨੂੰ ਰੋਵੋਗੇ। ਜਦੋਂ ਜਦੋਂ ਤੁਹਾਡੇ ਬੱਚਿਆਂ ਨੂੰ ਤੁਹਾਡੇ ਇਤਿਹਾਸ ਬਾਰੇ ਨਹੀਂ ਪਤਾ, ਤੁਸੀਂ ਕੌਣ ਹੋ, ਤਾਂ ਤੁਹਾਡੀ ਉਹ ਕਿੱਥੋਂ ਕਦਰ ਕਰਨਗੇ? ਸੋ ਮੈਂ ਤਾਂ ਜਿੰਨਾ ਚਿਰ ਜਿਉਣੀ ਆ, ਸਾਡੇ ਬੱਚਿਆਂ ਨੂੰ ਦੋਨਾਂ ਨੂੰ ਪਤਾ ਇਤਿਹਾਸ ਬਾਰੇ, ਜਦੋਂ ਬੱਚਿਆਂ ਦੇ ਬੱਚੇ ਹੋਣਗੇ ਤਾਂ ਮੈਂ ਆਪਦੀ ਡਿਊਟੀ ਬਖੂਬੀ ਨਿਭਾਊਂਗੀ।
ਮੈਂ ਤਾਂ ਆਮ ਬੱਚਿਆਂ ਨੂੰ ਕਹਿਣ ਲੱਗ ਜਾਂਦੀ, ਪੁੱਤ ਵਾਹਿਗੁਰੂ ਜਪਿਆ ਕਰੋ, ਵਾਹਿਗੁਰੂ ਦਾ ਨਾਮ ਲਿਆ ਕਰੋ, ਪੜ੍ਹਨ ਵੇਲੇ, ਖਾਣ ਵੇਲੇ, ਸੌਣ ਵੇਲੇ, ਬਾਹਰ ਜਾਣ ਵੇਲੇ, ਜਦੋਂ ਵੀ ਆਨੇ ਪੁੱਤ ਲਓ, ਵਾਹਿਗੁਰੂ ਬਾਹਲੀ ਤਕੜੀ ਚੀਜ਼ ਆ, ਉਹ ਡਰ ਨਹੀਂ ਲੱਗਣ ਦਿੰਦਾ, ਉਹ ਵੱਡੇ ਵੱਡੀਆਂ ਚੀਜ਼ਾਂ ਨੂੰ ਹਰਾ ਦਿੰਦਾ ਅਤੇ ਬੱਚੇ ਇੰਨਾ ਇੰਟਰਸਟਡ ਹੋ ਕੇ ਸੁਣਦੇ, ਛੱਡ ਦਿਓ ਗੱਲਾਂ। ਸੋ ਪਲੀਜ਼ ਆਪਣੇ ਸਿੱਖੀ ਇਤਿਹਾਸ ਨੂੰ ਸਾਂਭਣ ਲਈ ਇਹ ਮੇਰੀ ਛੋਟੀ ਜਿਹੀ ਅਪੀਲ ਆ ਤੁਹਾਨੂੰ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਿੱਖੀ ਇਤਿਹਾਸ ਨਾਲ ਜੋੜੋ। ਜਿ ਜਦੋਂ ਹੀ ਤੁਹਾਡਾ ਟਾਈਮ ਲੱਗਦਾ, ਮੈਂ ਕਿਸੇ ਨੂੰ ਨਹੀਂ ਕਹਿੰਦੀ ਵੀ ਆਹ ਟਾਈਮ 'ਤੇ, ਕਿਉਂਕਿ ਮੈਨੂੰ ਪਤਾ ਵੀ ਹਰ ਇੱਕ ਬੰਦਾ ਬਿਜੀ ਹੈ, ਤੰਗੀਆਂ ਫੰਗੀਆਂ ਉੱਤੋਂ ਦੀ ਹੈ, ਕਿਉਂਕਿ ਮਿਹਨਤਾਂ ਅੱਜ ਕੱਲ੍ਹ ਬੇਰੁਜ਼ਗਾਰੀ ਕਰਕੇ ਹਰ ਇੱਕ ਬੰਦਾ ਥੋੜ੍ਹਾ ਟਫ ਚੱਲ ਰਿਹਾ। ਪਰ ਨਾਲੇ ਤਾਂ ਤੁਹਾਡਾ ਇਹ ਕੰਮ ਕਰਨ ਵਾਲਾ ਤੁਹਾਡੇ ਕਾਰੋਬਾਰ 'ਚ ਵਾਧੇ ਹੋਣਗੇ ਅਤੇ ਨਾਲੇ ਤੁਸੀਂ ਆਪਣੀ ਆਉਣ ਵਾਲੀ ਪੀੜ੍ਹੀ ਸਾਂਭ ਲਓਗੇ। ਸੋ ਮੈਂ ਇੱਕ ਦਿਨ ਮੈਂ ਸੋਚਿਆ ਵੀ ਮੈਂ ਇੱਕ ਨਾ ਟਾਈਮ ਰੱਖੂੰਗੀ, ਵੀ ਮੈਂ ਟਾਈਮਿੰਗ ਰੱਖੂੰਗੀ ਵੀ ਜਿੱਦਾਂ ਬੱਚੇ ਸ਼ਾਮ ਨੂੰ ਚਾਰ ਕੁ ਵਜੇ ਵਿਹਲੇ ਹੁੰਦੇ ਆ ਨਾ, ਮੇਰਾ ਆਪਦਾ ਹੀ ਸੋਚਣ ਸ਼ਕਤੀ ਵੀ ਮੈਂ ਦਸ ਤੋਂ ਪੰਦਰਾਂ ਮਿੰਟਾਂ ਲਾਈਵ ਹੋ ਕੇ ਅਤੇ ਬੱਚਿਆਂ ਨੂੰ ਨਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਾਇਆ ਕਰੂੰਗੀ ਅਤੇ ਵੀ ਵਾਹਿਗੁਰੂ ਨੂੰ ਜ਼ਰੂਰ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੂੰ ਵੀ ਬੱਚਿਓ, ਜੇ ਤੁਸੀਂ ਵਾਹਿਗੁਰੂ ਦਾ ਨਾਮ ਜਪੋਗੇ ਤਾਂ ਤੁਹਾਡੀਆਂ ਆਹ ਪ੍ਰੋਬਲਮਾਂ ਦੂਰ ਹੋ ਜਾਣਗੀਆਂ, ਤੁਸੀਂ ਬਹੁਤ ਨੰਬਰਾਂ 'ਤੇ ਪਾਸ ਹੋਵੋਗੇ। ਅਤੇ ਤੁਸੀਂ ਕਮੈਂਟ ਕਰਕੇ ਪਲੀਜ਼ ਮੈਨੂੰ ਜ਼ਰੂਰ ਦੱਸਿਓ। ਮੇਰਾ ਖੁਦ ਦਾ ਵੀ ਇਰਾਦਾ ਹੈ ਵੀ ਮੈਂ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ ਹੈ ਨਾ ਵੀ ਵਾਹਿਗੁਰੂ ਦਾ ਨਾਮ ਜਪਾਇਆ ਕਰਾਂ। ਜਿਹੜੀਆਂ ਬੀਬੀਆਂ ਭੈਣਾਂ ਨਾਮ ਜਪਣਾ ਚਾਹੁੰਦੀਆਂ ਹੈ ਨਾ, ਵਾਹਿਗੁਰੂ ਦਾ ਨਾਮ ਜਾਂ ਮੂਲ ਮੰਤਰ ਦਾ ਨਾਮ, ਮੈਂ ਛੋਟੇ ਛੋਟੇ ਵੀ ਜਿਵੇਂ ਜਿੱਦਾਂ ਛੋਟਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਅਤੇ ਮੂਲ ਮੰਤਰ ਦਾ ਪਾਠ ਮੇਰਾ ਇਰਾਦਾ ਵੀ ਮੈਂ ਕਰਾਇਆ ਕਰਾਂ। ਅਤੇ ਤੁਸੀਂ ਨਾਲ ਨਾਲ ਤੁਸੀਂ ਵਾਹਿਗੁਰੂ, ਤੁਸੀਂ ਔਨਲਾਈਨ ਹੋ ਜਾਇਆ ਕਰੋ, ਵੀ ਤੁਸੀਂ ਔਨਲਾਈਨ ਹੋ ਕੇ ਤੁਸੀਂ ਜਿਹੜੇ ਵਾਹਿਗੁਰੂ ਲਿਖਣਾ ਜਾਣਦੇ ਆ ਵਾਹਿਗੁਰੂ ਲਿਖ ਲਿਆ ਕਰੋ ਭਾਈ। ਨਹੀਂ ਜਿੱਦਾਂ ਮੈਂ ਅੱਧਾ ਘੰਟਾ ਮੈਂ ਬੋਲੇ ਬੋਲਿਆ ਕਰੂੰਗੀ ਬਸ ਮੈਸੇਜ 'ਤੇ ਵਾਹਿਗੁਰੂ ਵਾਹਿਗੁਰੂ, ਸਾਰੇ ਜ਼ਰੂਰ ਇੱਕ ਵਾਰੀ ਲਿਖ ਦਿਆ ਕਰੋ ਵੀ ਕਿਹੜੇ ਕਿੰਨੇ ਬੰਦੇ ਮੇਰੇ ਨਾਲ ਜੁੜ ਗਏ। ਅਤੇ ਫਿਰ ਉਹ ਅੱਧਾ ਘੰਟਾ ਸਹੀ ਮੈਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਾਇਆ ਕਰੂੰਗੀ। ਇੱਕ ਵਾਹਿਗੁਰੂ ਦਾ ਜਾਪ ਕਰਾਇਆ ਕਰੂੰਗੀ, ਇੱਕ ਮੈਂ ਮੂਲ ਮੰਤਰ ਦਾ ਪਾਠ ਕਰਵਾਇਆ ਕਰੂੰਗੀ। ਮੇਰਾ ਤਾਂ ਇੱਕੋ ਹੀ ਮੋਟਿਵ ਆ ਵੀ ਮੈਂ ਆਪਦੀ ਸਿੱਖੀ ਨੂੰ ਕਾਇਮ ਰੱਖਣਾ ਅਤੇ ਮੈਂ ਆਪਦੀਆਂ ਬੀਬੀਆਂ ਭੈਣਾਂ ਅਨਪੜ੍ਹ ਪੜ੍ਹੀਆਂ ਸਾਰੀਆਂ ਸਿੱਖੀ ਨਾਲ ਜੋੜਨੀਆਂ ਅਤੇ ਗੁਰੂ ਘਰ ਨਾਲ ਜੋੜਨੀਆਂ। ਗੁਰੂ ਘਰ ਤੁਸੀਂ ਉਦੋਂ ਜਾਓ ਜਦੋਂ ਤੁਹਾਡਾ ਟਾਈਮ ਲੱਗਦਾ। ਮੈਂ ਕਿਸੇ ਨੂੰ ਨਹੀਂ ਕਹਿੰਦੀ ਵੀ ਕਲੇਸ਼ ਪਾ ਕੇ ਤੁਸੀਂ ਗੁਰੂ ਘਰ ਜਾਓ ਜਾਂ ਘਰੇ ਲੜਾਈਆਂ ਪਾਓ। ਜੇ ਤੁਹਾਡੇ ਘਰ ਦੇ ਤੁਹਾਨੂੰ ਨਹੀਂ ਗੁਰੂ ਘਰ ਜਾਣ ਦਿੰਦੇ ਵੀਰੇ, ਤਾਂ ਕੋਈ ਗੱਲ ਨਹੀਂ, ਤੁਹਾਡੇ ਅੰਦਰ ਰੱਬ ਵਸਦਾ, ਤੁਸੀਂ ਘਰੇ ਬਹਿ ਕੇ ਵੀ ਵਾਹਿਗੁਰੂ ਦੇ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਆਪ ਆਉਂਦੇ ਤੁਹਾਨੂੰ ਦਰਸ਼ਨ ਦੇਣ ਵਾਸਤੇ। ਸੋ ਮੇਰੀ ਰਿਕੁਐਸਟ ਹੈ ਵੀ ਜਿਨ੍ਹਾਂ ਜਿਨ੍ਹਾਂ ਨੇ ਮੇਰੀ ਮੇਰੀ ਇਸ ਚੀਜ਼ ਨਾਲ ਸਹਿਮਤ ਹੈ ਤਾਂ ਪਲੀਜ਼ ਮੇਰੀ ਰਿਕੁਐਸਟ ਹੈ ਵੀ ਅੱਧਾ ਘੰਟਾ ਮੇਰੇ ਨਾਲ ਜਦੋਂ ਮੈਂ ਲਾਈਵ ਹੋਇਆ ਕਰੂ ਜੁੜਿਆ ਕਰਿਓ। ਜੁੜ ਕੇ ਬਸ ਜਿਹੜੇ ਅਨਪੜ੍ਹ ਹੈ ਉਹ ਕੋਈ ਅੰਗੂਠਾ ਭੇਜਦਿਆ ਕਰੋ, ਹੱਥ ਭੇਜਦਿਆ ਕਰੋ, ਜੋ ਮਰਜ਼ੀ ਭੇਜ ਦਿਆ ਕਰੋ, ਮੈਨੂੰ ਪਤਾ ਲੱਗ ਜਾ ਕਰੂ ਇੰਨੇ ਬੰਦੇ ਮੇਰੇ ਨਾਲ ਜੁੜ ਚੁੱਕੇ ਆ। ਬਸ ਮੇਰਾ ਮੇਰਾ ਮੇਨ ਮਕਸਦ ਇੱਕ ਹੈ ਵੀ ਮੈਂ ਚਾਰ ਤੋਂ ਸਾਢੇ ਚਾਰ ਨਾਮ ਜਪਾਇਆ ਕਰੂੰਗੀ ਵਾਹਿਗੁਰੂ ਦਾ ਅਤੇ ਮੂਲ ਮੰਤਰ ਦਾ। ਅਤੇ ਕਿਉਂਕਿ ਮੈਨੂੰ ਪਤਾ ਵੀ ਓਨੇ ਟਾਈਮ 'ਚ ਕੱਢ ਕੇ ਤੁਸੀਂ ਨਾਲ ਨਾਲ ਤੁਸੀਂ ਘਰੇ ਬਹਿ ਕੇ ਆਪਦੇ ਮੋਬਾਇਲ ਹੈ ਮੇਰਾ ਸਾਹਮਣੇ ਫੜ ਕੇ ਤੁਸੀਂ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਬੋਲੀ ਜਾਇਓ, ਠੀਕ ਹੈ। ਅੱਧਾ ਘੰਟਾ ਤੁਸੀਂ ਮੇਰਾ ਮੋਬਾਇਲ ਹੱਥ 'ਚ ਚੱਕ ਕੇ ਕੋਈ ਆਪਦਾ ਚਾਹ ਪਾਣੀ ਕਰੀ ਜਾਇਓ, ਕੋਈ ਕੋਈ ਘਰ ਦਾ ਕੰਮ ਹੈ, ਕੋਈ ਪਸ਼ੂਆਂ ਨੂੰ ਪਾਣੀ ਪਿਆਉਣਾ, ਕੁਛ ਵੀ ਕਰੀ ਜਾਇਓ ਮੋਬਾਇਲ ਚੱਕ ਕੇ ਅਤੇ ਵਾਹਿਗੁਰੂ ਵਾਹਿਗੁਰੂ ਮੈਂ ਬੋਲੀ ਜਾਊਂਗੀ। ਬਸ ਮੈਂ ਇੱਦਾਂ ਹੀ ਬੋਲਣਾ ਹੋਇਆ ਕਰੂਗਾ ਵੀ ਵਾਹਿਗੁਰੂ ਵਾਹਿਗੁਰੂ। ਤੁਸੀਂ ਵੀ ਮੇਰੇ ਵਾਂਗੂ ਜਪੀ ਜਾਇਆ ਕਰਿਓ। ਆਪਾਂ ਨਾਲੇ ਤਾਂ ਮੇਰੀ ਜ਼ਿੰਦਗੀ ਸਵਰ ਜੂ, ਨਾਲੇ ਤੁਹਾਡੀ ਸਵਰ ਜੂ। ਸੋ ਮੇਰੀ ਵੀਡੀਓ 'ਚ ਕੋਈ ਗੱਲ ਕਿਸੇ ਨੂੰ ਬੁਰੀ ਲੱਗੇ, ਪਲੀਜ਼ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ, ਮੈਂ ਮਾਈਂਡ ਨਹੀਂ ਕਰਦੀ, ਕਿਉਂਕਿ ਗੁਰੂ ਦਾ ਨਾਮ ਜਪਣ ਵਾਲੇ, ਗੁਰੂ ਦੇ ਲੜ ਲੱਗਣ ਵਾਲੇ ਕਦੇ ਕਿਸੇ ਦਾ ਬੁਰਾ ਨਹੀਂ ਮਨਾਉਂਦੇ। ਅਤੇ ਮੈਂ ਵੀ ਇਹ ਚੀਜ਼ਾਂ ਬਹੁਤ ਛੱਡ ਚੁੱਕੀ ਹਾਂ। ਮੇਰੇ 'ਚ ਈਰਖਾ, ਗੁੱਸਾ ਹੁੰਦਾ ਸੀ, ਮੈਂ ਬਹੁਤ ਛੱਡ ਚੁੱਕੀ ਹਾਂ, ਕਿਉਂਕਿ ਅੰਤ ਵੇਲੇ ਇਹ ਚੀਜ਼ ਨਾਮ ਆਪਣੇ ਯਾਦ ਆਉਣਾ। ਸੋ ਤੁਸੀਂ ਮੈਨੂੰ ਕਮੈਂਟ ਕਰਕੇ, ਜਿਹੜੇ ਮੇਰੇ ਨਾਲ ਜੁੜਨਾ ਚਾਹੁੰਦੇ ਆ, ਸਾਰਿਆਂ ਦੇ ਮੈਨੂੰ ਕਮੈਂਟ ਆਉਣੇ ਚਾਹੀਦੇ ਆ। ਜਦੋਂ ਮੇਰੇ ਕੋਲੇ ਵੀਹ ਬੰਦਿਆਂ ਦੇ ਕਮੈਂਟ ਆ ਗਏ ਵੀ ਅਸੀਂ ਤੁਹਾਡੇ ਨਾਲ ਜੁੜਿਆ ਕਰਾਂਗੇ ਸਾਢੇ ਚਾਰ ਵਜੇ, ਤਾਂ ਬਸ ਫਿਰ ਸ਼ਾਮ ਨੂੰ ਸਾਢੇ ਚਾਰ ਵਜੇ ਸਾਰੇ ਬੰਦੇ ਫ੍ਰੀ ਹੁੰਦੇ ਆ, ਠੀਕ ਹੈ। ਤਾਂ ਆਪਾਂ ਸਾਢੇ ਚਾਰ ਵਜੇ ਲਾਈਵ ਹੋਇਆ ਕਰਾਂਗੇ, ਵਾਹਿਗੁਰੂ ਦਾ ਜਾਪ ਚੱਲਿਆ ਕਰੂ, ਲਾਈਵ ਹੋਇਆ ਕਰੂ ਮੈਂ, ਅਤੇ ਤੁਸੀਂ ਵੀ ਫਿਰ ਮੇਰੇ ਨਾਲ ਵਾਹਿਗੁਰੂ ਵਾਹਿਗੁਰੂ ਜਪਣਾ। ਤੁਹਾਡੀ ਜ਼ਿੰਦਗੀ ਵੀ ਸਵਰੂ, ਮੇਰੀ ਵੀ ਸਵਰੂ। ਸੋ ਆਪ ਸਭ ਨੂੰ ਗੁਰੂ ਰਾਮਦਾਸ ਜੀ ਚੜ੍ਹਦੀ ਕਲਾ 'ਚ ਰੱਖਣ ਅਤੇ ਵਾਹਿਗੁਰੂ ਆਪ ਨੂੰ ਤੰਦਰੁਸਤੀ ਰੱਖਣ ਅਤੇ ਆਪ ਨੂੰ ਨਾਮ ਜਪਣ ਦਾ ਬਲ ਬਖਸ਼ਣ। ਸਤਿ ਸ੍ਰੀ ਅਕਾਲ ਜੀ।